ਮੁੱਖ ਮੰਤਰੀ Bhagwant Mann ਆਪਣੀ ਪਤਨੀ Dr Gurpreet Kaur ਅਤੇ ਨਵਜਨਮੀ ਬੇਟੀ ਨਾਲ ਚੰਡੀਗੜ੍ਹ 'ਚ ਸਰਕਾਰੀ ਰਿਹਾਇਸ਼ ਤੇ ਪਹੁੰਚੇ ਨੇ। Dr Gurpreet Kaur ਨੂੰ ਹਸਪਤਾਲ 'ਚੋਂ ਛੁੱਟੀ ਮਿਲਣ ਬਾਅਦ ਉਹ ਘਰ ਆਏ ਨੇ। ਇਸ ਦੌਰਾਨ CM ਮਾਨ ਧੀ ਨੂੰ ਗੋਦ 'ਚ ਚੁੱਕੀ ਮੀਡੀਆ ਸਾਹਮਣੇ ਪਹੁੰਚੇ। ਮੁੱਖ ਮੰਤਰੀ Bhagwant Mann ਨੇ ਦੱਸਿਆ ਕਿ ਉਹਨਾਂ ਬੇਟੀ ਦਾ ਨਾਮ ਨਿਆਮਤ ਕੌਰ ਮਾਨ ਰੱਖਿਆ ਹੈ।
Dr Gurpreet Kaur ਲਈ ਬਹੁਤ ਵੱਡਾ ਦਿਨ ਹੈ, ਜਦੋਂ ਇੱਕ ਤੰਦਰੁਸਤ ਬੱਚਾ ਸਾਡੇ ਘਰ ਪਹਿਲੀ ਵਾਰ ਆ ਰਿਹਾ ਹੈ ਔਰ ਸਾਡੀਆਂ ਮਾਮੀਆਂ, ਚਾਚੀਆਂ, ਤਾਈਆਂ, ਦਾਦੀਆਂ, ਨਾਨੀਆਂ ਆਈਆਂ ਹੋਈਆਂ ਨੇ, ਘਰੇ ਘਰੇ ਆਈਆਂ ਹੋਈਆਂ ਨੇ। ਜੋ ਇੱਕ ਬੱਚੇ ਦੇ ਆਉਣ ਦੀ ਖੁਸ਼ੀ ਮਨਾਈ ਜਾਂਦੀ ਹੈ, ਜਿਵੇਂ ਮਾਲਵੇ ਦੇ ਪਿੰਡਾਂ 'ਚ, ਕਿਉਂਕਿ ਅਸੀਂ ਛੋਟੇ ਛੋਟੇ ਪਿੰਡਾਂ 'ਚ ਉੱਠ ਕੇ ਆਏ ਹੋਏ ਲੋਕ ਹਾਂ। ਸੋ ਜੋ ਖੁਸ਼ੀ ਮਨਾਈ ਜਾਂਦੀ ਹੈ ਚਾਚੀਆਂ, ਦਾਦੀਆਂ, ਨਾਨੀਆਂ, ਤਾਈਆਂ ਵੱਲੋਂ, ਉਹ ਮਨਾਈ ਜਾਊਗੀ। ਤੇ ਪਰਮਾਤਮਾ ਦਾ ਬਹੁਤ ਸ਼ੁਕਰਾਨਾ ਕਰਦਾ ਕਿ ਵਾਹਿਗੁਰੂ ਨੇ ਦਾਤ ਬਖਸ਼ੀ ਹੈ ਇੱਕ ਤੰਦਰੁਸਤ ਬੱਚਾ, ਔਰ ਡਾਕਟਰ ਗੁਰਪ੍ਰੀਤ ਦੀ ਸਿਹਤ ਵੀ ਬਿਲਕੁਲ ਠੀਕ ਹੈ, ਨਾਰਮਲ ਬੇਬੀ ਹੈ। ਤੇ ਉਹ ਕਹਿੰਦੇ ਆ ਕਿ ਬੱਚਾ ਆਪਣੇ ਭਾਗ ਆਪ ਲੈ ਕੇ ਆਉਂਦਾ, ਸੋ ਇਹਦੇ ਭਾਗ ਇਹ ਆਪ ਬਣਾਊਗੀ। ਮੈਂ ਤੁਹਾਡੇ ਕਰੋੜਾਂ ਲੋਕਾਂ ਨੂੰ ਤੁਹਾਡੇ ਜਰੀਏ ਦੱਸਣਾ ਚਾਹੁੰਦਾ, ਬੇਟਾ ਹੋਵੇ, ਬੇਟੀ ਹੋਵੇ, ਪਹਿਲੀ ਗੱਲ ਤਾਂ ਇਹ ਦੁਆ ਕਰਿਆ ਕਰੋ, ਅਰਦਾਸ ਕਰਿਆ ਕਰੋ ਤੰਦਰੁਸਤ ਹੋਵੇ। ਦੂਜਾ ਫਿਰ ਉਹਨੂੰ ਪੜ੍ਹਾਓ, ਉਹਨੂੰ ਮੌਕਾ ਦਿਓ ਉੱਡਣ ਦਾ, ਤੇ ਫਿਰ ਸਾਡੀਆਂ ਧੀਆਂ ਕਿਸੇ ਗੱਲੋਂ ਵੀ ਘੱਟ ਨਹੀਂ ਹੈਗੀਆਂ। ਤੇ ਮੈਂ ਬਹੁਤ ਖੁਸ਼ ਹਾਂ ਕਿ ਮੈਂ ਧੀ ਦਾ ਬਾਪ ਬਣਿਆ ਤੇ ਮੇਰੇ ਕੋਲ ਅੱਜ ਲਫ਼ਜ਼ ਨਹੀਂ ਹੈਗੇ। ਮੈਂ ਕਹਿੰਦਾ ਜਦੋਂ ਵੀ ਇਹ ਜਾਂਦੇ ਸੀ 9 ਮਹੀਨੇ, ਹਰ 10 ਦਿਨ ਬਾਅਦ, ਕਦੇ 5 ਦਿਨ ਬਾਅਦ, ਕਦੇ 2 ਦਿਨ ਬਾਅਦ ਡਾਕਟਰ ਬੁਲਾਉਂਦੇ ਸੀ, ਮੈਂ ਨਹੀਂ ਜਾਂਦਾ ਸੀ ਨਾਲ।
ਤਾਂ ਕਿ ਕਿਉਂਕਿ ਜੇ ਮੈਂ ਜਾਂਦਾ ਤਾਂ ਫਿਰ ਪ੍ਰੋਟੋਕਾਲ ਮੁਤਾਬਕ ਸਿਕਿਉਰਿਟੀ ਹੈ, ਸਿਕਿਉਰਿਟੀ ਮੁਤਾਬਕ ਨਾ ਸਾਰਾ ਹਸਪਤਾਲ ਸਟਕ ਹੋ ਜਾਂਦਾ। ਅੱਜ ਇਹ ਗੱਲ ਮੈਨੂੰ ਫੋਰਟਿਸ ਹਸਪੀਟਲ ਵਾਲਿਆਂ ਨੇ ਵੀ ਕਹੀ ਹੈ ਕਿ ਜੇ ਸਟਕ ਹੋ ਜਾਂਦਾ ਤਾਂ ਇਹਦਾ ਮਤਲਬ ਬਹੁਤ ਸਾਰੇ ਮਰੀਜ਼, ਜਿੰਨਾ ਚਿਰ ਮੈਂ ਰਹੂੰਗਾ, ਘੱਟੋ ਘੱਟ ਘੰਟਾ ਪਹਿਲਾਂ ਲਾ ਲੈਂਦੇ ਸਿਕਿਉਰਿਟੀ, ਘੰਟਾ ਤੋਂ 2 ਘੰਟੇ ਮਰੀਜ਼ ਆਪਣੇ ਇਲਾਜ ਵਾਸਤੇ ਵੇਟ ਕਰਦੇ, ਮੈਂ ਚੰਗਾ ਨਹੀਂ ਸਮਝਦਾ। ਸੋ ਮੈਂ ਕਦੇ ਵੀ ਨਹੀਂ ਗਿਆ ਤੇ ਕਦੇ ਵੀ ਨਹੀਂ ਗਿਆ। ਤੇ ਮੈਂ ਰਾਤ ਗਿਆ, ਉਹ ਵੀ ਰਾਤ ਨੂੰ 8 ਵਜੇ ਤੋਂ ਬਾਅਦ ਜਦੋਂ ਐਡਮਿਸ਼ਨ ਹੋਈ ਹੈ। ਤੇ ਹੁਣ ਮੈਂ ਸਵੇਰੇ ਗਿਆ ਜਦੋਂ ਬੱਚੇ ਨੂੰ ਲੈ ਕੇ ਆਉਣਾ ਸੀ। ਤੇ
ਮਾਨ ਸਾਹਿਬ, ਨਾਮ ਬਾਰੇ ਤਾਂ ਸੋਚਿਆ, ਨਾਮ ਕੀ ਰੱਖੋਗੇ ਇਸ ਧੀ ਦਾ? ਕਿਉਂਕਿ ਘਰ ਦੇ ਵਿੱਚ ਕਹਿ ਰਹੇ ਕਿ ਪੂਰੀ ਖੁਸ਼ੀਆਂ ਦੇ ਨਾਲ ਇਸ ਧੀ ਨੂੰ ਸਵਾਗਤ ਕੀਤਾ ਜਾ ਰਿਹਾ ਹੈ।
ਜੀ ਬਿਲਕੁਲ। ਤੇ ਅਸੀਂ 4 ਕੁ ਦਿਨ ਪਹਿਲਾਂ ਇੱਕ ਮੈਂ ਤੇ ਡਾਕਟਰ ਗੁਰਪ੍ਰੀਤ ਨੇ ਇੱਕ ਗਾਣਾ ਸੁਣਿਆ ਸੀ, ਉਹਦੇ ਵਿੱਚ ਇੱਕ ਲਫ਼ਜ਼ ਆਇਆ ਸੀ। ਉਹ ਲਫ਼ਜ਼ ਚੋਂ ਸਾਨੂੰ ਇਹ ਵੀ ਹੋ ਗਿਆ ਕਿ ਜੇ ਬੇਟੀ ਹੁੰਦੀ ਹੈ ਤਾਂ ਉਹਦਾ ਨਾਮ ਆ ਰੱਖ ਸਕਦੇ। ਸੋ ਇਹਦਾ ਨਾਮ ਅੱਜ ਰੱਖਿਆ ਤਾਂ ਆਉਂਦੇ ਹੋਏ, ਕਿਉਂਕਿ ਦੇਖੋ ਮੈਂ ਨਾਮ ਰੱਖਣਾ ਕੌਣ ਵੀ ਜਿਹਨੇ 9 ਮਹੀਨੇ ਆਪਣੀ ਕੁੱਖ 'ਚ ਰੱਖਿਆ, ਉਹਨੂੰ ਪਾਲਿਆ ਤੇ ਦੁੱਖ ਮਤਲਬ ਮੁਸ਼ਕਲਾਂ ਝੱਲ ਕੇ ਬੱਚੇ ਨੂੰ ਜਨਮ ਦਿੱਤਾ। ਤਾਂ ਮੈਂ ਕਿਹਾ ਵੀ ਮੈਂ ਡਾਕਟਰ ਗੁਰਪ੍ਰੀਤ ਨਾਲ ਸਲਾਹ ਕਰੂੰਗਾ। ਸੋ ਆਉਂਦੇ ਹੋਏ ਅਸੀਂ ਸਲਾਹ ਕਰਕੇ ਬੇਟੀ ਦਾ ਨਾਮ ਰੱਖਿਆ ਨਿਆਮਤ ਕੌਰ ਮਾਨ।
ਨਿਆਮਤ ਕੌਰ।
ਨਿਆਮਤ ਕੌਰ।
ਸਾਨੂੰ ਵੀ ਯਾਦ ਨਹੀਂ ਹੈਗਾ।
ਇੱਕ ਗਾਣੇ 'ਚ ਲਾਈਨ ਆਈ ਸੀ, ਨਿਆਮਤ ਹੈ ਰੱਬ ਦੀ ਦਾਤ, ਖੁਦਾ ਦੀ ਬਖਸ਼ਿਸ਼। ਨਿਆਮਤ ਦਾ ਮਤਲਬ ਹੈ, ਮਤਲਬ ਤੁਹਾਨੂੰ ਕੋਈ ਦਾਤ ਦੇਵੇ, ਕੋਈ ਬਖਸ਼ਿਸ਼ ਹੋ ਜੇ ਤੁਹਾਡੇ ਤੇ ਪਰਮਾਤਮਾ ਦੀ। ਸੋ ਇਹ ਬਖਸ਼ਿਸ਼ ਹੈ। ਸੋ ਨਿਆਮਤ ਅੱਜ ਸੀਐਮ ਹਾਊਸ ਦੇ ਵਿੱਚ ਐਂਟਰ ਕਰ ਰਹੀ ਹੈ। ਘਰ ਪੂਰਾ ਸਜਾਇਆ ਹੋਇਆ, ਮਾਮੀਆਂ, ਚਾਚੀਆਂ, ਦਾਈਆਂ, ਤਾਈਆਂ, ਚਾਚੀਆਂ ਸਾਰੀਆਂ ਅੰਦਰ ਬੈਠੀਆਂ ਨੇ। ਤੇ ਮੈਂ ਲੋਕਾਂ ਨੂੰ ਵੀ, Punjab ਦੇ ਲੋਕਾਂ ਨੂੰ ਵੀ ਬੇਨਤੀ, ਅੱਜ ਬਹੁਤ ਸਾਰੀਆਂ ਧੀਆਂ ਜੰਮੀਆਂ ਹੋਣਗੀਆਂ, ਅੱਜ ਬਹੁਤ ਸਾਰੇ ਪੁੱਤ ਜੰਮੇ ਹੋਣਗੇ, ਬਸ ਇਹੀ ਦੁਆ ਕਰਿਓ, ਇੱਕ ਤਾਂ ਪੜ੍ਹਾ ਲਿਖਾ ਲਈਏ, ਇੱਕ ਸੰਸਕਾਰ ਦਈਏ ਉਹਨਾਂ ਨੂੰ ਕਿ ਉਹ ਆਪਣੇ ਵਿਰਸੇ ਨੂੰ, ਆਪਣੇ ਬੋਲੀ ਨੂੰ, ਆਪਣੇ ਕਲਚਰ ਨੂੰ ਯਾਦ ਰੱਖਣ।
ਮਾਨ ਸਾਹਿਬ,
तो परिवार है, देखो देखो परिवार है। अरविंद जी, जब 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 मेरी शादी हुई थी इसी घर में, तो जब ਚਾਰ ਲਾਵਾਂ ਹੁੰਦੀਆਂ ਨੇ ਤਾਂ लड़की और लड़के के पिता और माता को खड़े होना पड़ता, अनाउंस किया जाता। तो मेरे पिताजी नहीं है, वो 2011 में वो स्वर्गवास हो गए थे। तो मम्मी है, तो गुरप्रीत के मम्मी पापा हैं। तो मेरे पापा के तौर पे, मेरे बाप के तौर पे Arvind Kejriwal जी खड़े हुए थे। हमारे यहाँ कल्चर है, अगर पिता नहीं है तो बड़ा भाई पिता बन जाता है फिर ऑटोमेटिकली, क्योंकि वो बड़ा होता है, उसने डिसीजन लेना होता है। कल उन्होंने भी बधाई दी है, तो मैं उसको क्या कहूं कि वो ताऊ बन गए या दादा बन गए, मुझे इसका
ਮਾਨ ਸਾਹਿਬ, ਅਕਸਰ ਇਹ ਵੀ ਦੇਖਿਆ ਜਾਂਦਾ ਹੈ, ਬਹੁਤ ਸਾਰੇ ਲੋਕ ਮੁੰਡਾ ਤੇ ਕੁੜੀ ਦੇ ਵਿੱਚ ਫਰਕ ਕਰਦੇ ਨੇ। ਕੀ ਲੱਗਦਾ ਹੈ ਕਿ ਮਿਸਾਲ ਅੱਜ ਕਾਇਮ ਹੋਊਗੀ? ਤੁਸੀਂ ਕੀ ਸੰਦੇਸ਼ ਉਹਨਾਂ ਲੋਕਾਂ ਨੂੰ ਦੇਣਾ ਚਾਹੋਗੇ, ਖਾਸ ਕਰਕੇ ਕਰਦੇ?
ਨਹੀਂ, ਮੈਂ ਇਹ ਬੋਲਣ ਵਾਸਤੇ ਬਹੁਤ ਛੋਟਾ ਬੰਦਾ, ਇਹ ਤਾਂ ਲੋਕ ਬਹੁਤ ਵੱਡੇ, ਬਹੁਤ ਗੁਣੀ ਗਿਆਨੀ ਬੰਦੇ ਪਏ ਨੇ। ਸੋ ਧੀਆਂ ਜਿਹੜੀਆਂ ਨੇ ਉਹ ਹਰ ਫੀਲਡ ਦੇ ਵਿੱਚ, ਐਸੇ ਘਰ ਦੇ ਵਿੱਚ ਤੁਸੀਂ ਆਉਂਦੇ ਹੋ ਜਦੋਂ 10ਵੀਂ ਚੋਂ ਟੌਪ ਕਰਦੀਆਂ ਚਾਰ ਕੁੜੀਆਂ, 12ਵੀਂ ਚੋਂ ਟੌਪ ਕਰਦੀਆਂ ਪੰਜ ਕੁੜੀਆਂ, ਬੀਏ ਚੋਂ ਟੌਪ ਕਰਦੀਆਂ। ਸੋ ਧੀਆਂ ਤੇ ਪੁੱਤਾਂ ਦਾ ਮੇਰੇ ਖਿਆਲ ਚ ਹੁਣ ਦੇ ਜ਼ਮਾਨੇ 'ਚ ਤਾਂ ਕੋਈ ਫਰਕ ਨਹੀਂ।